ਪਾ ਵੀ ਪਾਓ।
ਚਾਂਦੀ ਦੀ ਜੁੱਤੀ ਸਾਡੇ ਮੇਚ ਨਾ ਆਵੇ, ਸੋਨੇ ਦੀ ਜੁੱਤੀ ਸਾਡੇ ਪਾਵੇ ਸ਼ਾਨ।
ਵੇਖ ਵੇਖ ਰੋਵੀਂ।
ਆਨੰਦ ਕਾਰਜਾਂ ਦੀ ਰਸਮ ਤੋਂ ਬਾਅਦ ਹੁਣ ਚੱਲੇ ਨੇ ਤੇਰ੍ਹਾਂ ਮੰਜ਼ਲੀ ਠਾਠ 'ਚ ਮੁੜਦੀ ਗੱਡੀ ਕਰਨ। ਅਤੇ ਅੱਜ ਕੱਲ੍ਹ ਤਕਰੀਬਨ ਇਹ ਜਿਹੜੀ ਰਸਮ ਆ ਮੈਨੂੰ ਲੱਗਦਾ ਲਗਭਗ ਖਤਮ ਹੀ ਹੋ ਚੁੱਕੀ ਆ, ਕੋਈ ਕੋਈ ਕਰਦਾ ਇਹ ਰਸਮ ਮੁੜਦੀ ਗੱਡੀ ਵਾਲੀ। ਅਤੇ ਇਹ ਆ ਆਪਣੇ ਪਿੰਡ ਦੀ ਠਾਠ ਤੇਰ੍ਹਾਂ ਮੰਜ਼ਲੀ, ਉਦੋਂ ਤਿਆਰੀਆਂ ਚੱਲਦੀਆਂ ਸੀਗੀਆਂ ਠਾਠ ਦੀਆਂ। ਲਓ ਜੀ, ਹੋ ਗਿਆ ਰੰਗਾ ਰੰਗ ਪ੍ਰੋਗਰਾਮ ਸ਼ੁਰੂ। ਅਤੇ ਕਿਹੜੀ ਕਿਹੜੀ ਚੱਕੀ ਫਿਰਦੇ ਉਦੋਂ ਲੇਬਲ ਬਲੈਕ ਲੱਗਦੀ ਆ ਮੈਨੂੰ, ਹੈਂ ਮਾਰਦਾ ਮੁੱਛਾਂ 'ਤੇ ਹੱਥ ਗੱਭਰੂ। ਇੱਧਰ ਪ੍ਰਾਹੁਣੇ ਕਾ ਪ੍ਰਾਹੁਣਾ ਪੈਗ 'ਤੇ ਪੈਗ ਲਾਈ ਜਾਂਦਾ, ਕਹਿੰਦੇ ਸਾਲੇ ਦੇ ਵਿਆਹ ਦਾ ਚਾਅ ਹੀ ਬਾਹਲਾ। ਮਾਮਾ ਕਹਿੰਦਾ ਲਾ ਲਾ ਪੈਗ, ਬਾਈ ਕਹਿੰਦਾ ਨਹੀਂ ਨਹੀਂ ਕੈਮਰੇ ਸਾਹਮਣੇ ਨਹੀਂ ਲਾਉਣਾ, ਪਤਾ ਲੱਗ ਜੂ ਸਾਰਿਆਂ ਨੂੰ। ਹਾਂ, ਕਹਿੰਦਾ ਪ੍ਰਾਹੁਣੇ ਨੂੰ ਪਿਆਓ, ਇਹਨੂੰ ਪੁੱਛੋ ਸੈੱਟ ਆ।
ਕੇ ਜੱਟਾਂ ਨੇ ਪੀਣੀ ਦਾਰੂ।
ਬਾਈ ਕਹਿੰਦਾ ਇਹਨੂੰ ਸੁੱਕੀ ਨਾ ਪਈ ਜਾਓ, ਆਪਾਂ ਪਿੰਡ ਵੀ ਲੈ ਕੇ ਜਾਣਾ, ਬਾਅਦ ਚੋਂ ਇਹਨੇ ਔਖਾ ਕਰੂ, ਖਰਾਬੀ ਕਰੂ, ਕਿਉਂਕਿ ਬਾਈ ਨੂੰ ਪਤਾ ਸੀ ਇਹਦੇ ਨਾਲ ਦਾ ਲਿਹਾਜੀ ਹੋਊ ਕੋਈ। ਹਾਂ ਆ ਜਾ ਆ ਜਾ, ਕਹਿੰਦਾ ਭੱਜਾ ਭੱਜਾ, ਹੁਣ ਤਾਂ ਟਾਈਮ ਹੈਗਾ, ਲਾਉਣੇ ਆ ਕਿੱਕ। ਚਲੋ ਵੀ ਓਲੇ ਜਿਹੇ ਨਾ ਪੜਦੇ ਜਿਹੇ ਨਾ ਪਾਤਾ ਬਾਈ ਨੂੰ ਵੀ ਪੈਗ ਉਹਨਾਂ ਨੇ। ਵੀਡੀਓ ਵਾਲੇ ਨੂੰ ਕਹਿ ਤਾ ਹੋਣਾ ਵੀ ਕੈਮਰਾ ਉੱਧਰ ਰੱਖਿਆ, ਹੁਣ ਇੱਥੇ ਲਾ ਲਿਆ ਹੋਣਾ ਬਾਈ ਨੇ ਪੈਗ ਆਪ। ਸਕੀਮੀ ਤਾਂ ਬਹੁਤ ਸੀ ਪਹਿਲਾਂ ਤੋਂ ਹੀ ਕਹਿੰਦੇ ਮੁੰਡਾ, ਹੈਂ ਲੇਬਲ ਬਲੈਕ ਚੱਲਦੀ ਤੇਰੀ ਹਾਂ ਦੀ ਖੁਸ਼ੀ ਦੇ ਵਿੱਚ ਨਾਰੇ। ਸੰਗੀ ਸਾਥੀ ਐ ਮਾਰਦੇ ਆ ਫੜ ਫੜ ਕੇ ਨਾ, ਮੋਟੇ ਮੋਟੇ ਪਾ ਲਓ ਕਹਿੰਦੇ, ਤੁੱਕਾ ਨਾ ਜਾਵੇ। ਇਹ ਤੋਂ ਬਾਅਦ ਕਹਿੰਦੇ ਡਾਂਸ ਫਲੋਰ 'ਤੇ ਲੂੰਗੀ ਡਾਂਸ ਵੀ ਕਰਨਾ। ਉਦੋਂ ਵਾਲੇ ਸਟੈਪ ਵੀ ਦਿਖਾਉਂਦੇ ਆ, ਉੱਨੀ ਸੌ ਅਠਾਨਵੇਂ ਵਾਲੇ ਭੰਗੜੇ ਦੇ ਸਟੈਪ ਦਿਖਾਉਂਦੇ ਆ ਹੁਣ ਤੁਹਾਨੂੰ। ਇਹ ਤਾਂ ਗੱਭਰੂ ਇੰਜਣ ਗਰਮ ਕਰਦੇ ਆ ਗੱਡੀਆਂ ਦੇ, ਖਿੱਚ ਦੋ ਖਿੱਚ ਦੋ ਕਰਾਂ ਮੋਟੇ ਮੋਟੇ ਕਿ ਮੋਟੇ ਮੋਟੇ ਪੈਗ ਲਾ ਕੇ ਲੇਬਲ ਬਲੈਕ ਦੇ ਅੱਜ ਕਰਕੇ ਹਟਣਗੇ ਕਾਰੇ। ਲਓ ਵੀ ਲੇਬਲ ਬਲੈਕ ਨੇ ਕਰਤਾ ਆਪਦਾ ਅਸਰ, ਅਤੇ ਹੁਣ ਦੇਖਿਓ ਫਿਰ ਬਾਈ ਦੇ ਸਟੈਪ ਗੱਭਰੂਆਂ ਦੇ। ਕਿਉਂ ਦੇਖ ਦੇਖ ਮਾਸੜ ਹੋਣਾ ਨੂੰ ਖਿੱਚੀ ਫਿਰਦੇ ਆ ਚੋਬਰ।
ਲਓ ਵੀ ਦੇਖਦੇ ਹਾਂ ਹੁਣ ਪੰਜਾਬੀ ਸੰਗੀਤ ਨੂੰ ਪਿਆਰ ਕਰਨ ਵਾਲੇ ਬੰਦੇ ਜਾਂ ਮੇਰੀਆਂ ਭੈਣਾਂ ਜਾਂ ਮੇਰੇ ਵੀਰ, ਦੇਖਦੇ ਹਾਂ ਹੁਣ ਕਿਹੜਾ ਕਿਹੜਾ ਕਮੈਂਟ ਕਰਕੇ ਦੱਸਦਾ ਵੀ ਇਹ ਕਿਹੜੇ ਗਾਣੇ ਦੀ ਤਰਜ਼ ਆ। ਆ ਜਾਓ ਕਰੋ ਫਿਰ ਕਮੈਂਟ, ਦੇਖਦੇ ਹਾਂ ਕੌਣ ਕੌਣ ਕਿਹਨੂੰ ਕਿਹਨੂੰ ਪਤਾ ਵੀ ਇਹ ਕਿਹੜਾ ਗਾਣਾ। ਆਹ ਗਾਣੇ ਦੀ ਤਰਜ਼ ਮੈਨੂੰ ਸਮਝ ਨਹੀਂ ਲੱਗੀ ਵੀ ਕਿਹੜੀ ਆ, ਮੈਂ ਬਹੁਤ ਮੱਥਾ ਮਾਰਿਆ। ਜੇ ਕਿਸੇ ਨੂੰ ਆਹ ਗਾਣੇ ਦੀ ਤਰਜ਼ ਵੀ ਪਤਾ ਤਾਂ ਇਹਦਾ ਵੀ ਜ਼ਰੂਰ ਕਮੈਂਟ ਕਰਿਓ, ਦੱਸਿਓ ਵੀ ਕਿਹੜੀ ਆ।
ਕਿੰਨਾ ਵਧੀਆ ਸਮਾਂ ਹੁੰਦਾ ਸੀ ਯਾਰ, ਦੇਖੋ ਹੈਂ, ਨਾ ਕੋਈ ਲੜਾਈ ਨਾ ਕੋਈ ਪੜ੍ਹਾਈ, ਸਾਰੇ ਆਪੋ ਆਪਣਾ ਖਾ ਪੀ ਕੇ ਆਏ ਨਜ਼ਾਰੇ ਨਾਲ ਇੰਜੋਇਮੈਂਟ ਕਰਦੇ ਸੀ। ਯਾਰਾਂ ਦੇ ਯਾਰ ਹੁੰਦੇ ਸੀ ਸਾਰੇ, ਦੇਖ ਲਓ ਬਹੁਤ ਪਿਆਰ ਹੁੰਦਾ ਸੀ। ਕਹਿੰਦੇ ਜੇ ਘਰ ਕੱਚੇ ਸੀ, ਮਨ ਅਤੇ ਦਿਲ ਤਾਂ ਸੱਚੇ ਸੀ ਸਾਰਿਆਂ ਦੇ ਉਦੋਂ। ਆਹ ਦੇਖੋ ਕਿੰਨਾ ਪਿਆਰ ਸੀਗਾ, ਫਿਰਦੇ ਨਾ ਨੱਚਦੇ। ਅੱਜ ਕੱਲ੍ਹ ਤਾਂ ਜੇ ਕੋਈ ਮਾੜਾ ਮੋਟਾ ਮੋਢਾ ਵੱਜ ਜੇ ਕਿਸੇ ਤੋਂ ਨੱਚਦੇ ਤੋਂ, ਅਗਲਾ ਗਲ ਨੂੰ ਪੈਂਦਾ, ਗਲ ਨੂੰ ਕੀ ਉੱਥੇ ਲੜਾਈ ਹੋ ਪੈਂਦੀ ਹੈ, ਡੀ ਜੇ ਬੰਦ ਹੋ ਜਾਂਦੇ ਆ, ਸਾਰਾ ਕੁਛ। ਆਹ ਦੇਖੋ ਫਿਰਦੇ ਆ ਨਾ ਝੂਮਦੇ ਚੋਬਰ ਮਸਤੀ ਨਾਲ। ਹਾਂ ਸਾਡੀ ਵਾਰੀ ਆਈ ਪਤੀਲਾ ਖੜਕੇ ਨੀ, ਸਾਡੀ ਵਾਰੀ ਆਈ ਪਤੀਲਾ ਖੜਕੇ। ਲਓ ਜੀ, ਬਰਾਤ ਪਹੁੰਚ ਚੁੱਕੀ ਹੈ ਘਰੇ ਤੇ ਹੁਣ ਚੱਲੂਗਾ ਖਾਣਾ ਪਾਣੀ। ਇੱਧਰ ਬਾਪੂ ਦੇ ਆੜੀ ਬੈਠੇ ਆ ਸਾਰੇ ਫੌਜੀ, ਸਾਰਾ ਫੌਜੀ ਮਹਿਕਮਾ ਬੈਠਾ ਇੱਧਰ ਇੱਕ ਪਾਸੇ।
ਸੱਜ ਤਾਂ ਹੋ ਜੂ ਮਾੜਾ ਜਿਹਾ।
ਹੁਣ ਵਿਚੋਲੇ
ਪਾਓ।
ਪਾਓ ਜੀ, ਕੈਮ ਸ਼ੈਮ ਹੋ ਗਏ, ਪਾਓ ਦੋ ਗੇੜੇ ਦੋ ਤਾਂ।
ਕਰਦਾ ਆ ਪਟੋਲਾ ਨਹੀਂ ਕਰਦਾ ਆ, ਲਾਉਂਦਾ ਸੀ ਫੁਰਤੀ ਇਸ ਪਟੋਲੇ ਨੂੰ।
ਵੀਰਾ ਤੱਕਦੀ ਵੇ ਤੈਨੂੰ ਨੇਕੀ ਸਾਰੇ ਜੱਗ ਦੀ ਵੇ, ਤੈਨੂੰ ਨੇਕੀ ਸਾਰੇ ਜੱਗ ਦੀ ਵੇ, ਤੈਨੂੰ ਨੇਕੀ ਸਾਰੇ ਜੱਗ ਦੀ।
ਬਾਈ ਜਿਹੜੀ
ਚਾਂਦੀ ਦੀ ਜੁੱਤੀ ਸਾਡੇ ਮੇਚ ਨਾ ਆਵੇ, ਸੋਨੇ ਦੀ ਜੁੱਤੀ ਸਾਡੇ ਪਾਵੇ ਸ਼ਾਨ।
ਚਾਂਦੀ ਦੀ ਵੰਗ ਸਾਡੇ ਮੇਚ ਨਾ ਆਵੇ, ਸੋਨੇ ਦੀ ਵੰਗ ਚੁੱਭਦੀ ਆ, ਕਰ ਨਣਦ ਕੁਆਰੀ ਉਹਦੀ ਪੁੱਗਦੀ ਆ, ਕਰ ਨਣਦ ਕੁਆਰੀ ਉਹਦੀ ਪੁੱਗਦੀ ਆ, ਕਰ
ਇੱਧਰ ਆ ਜਾ ਸੋਹਣਾ, ਕੋਈ ਪਿਆਰ ਵਾਲੀ ਵੀਨ ਵਜਾਈ ਜੋਗੀਆ। ਹੋਰਾਂ ਦੀਆਂ ਕੁੜੀਆਂ ਦੋ ਦੋ ਕੜੇ ਚੱਕਦੀਆਂ, ਮੇਰਾ ਕੜਾ ਡੋਲਦਾ ਨੀ, ਮੇਰਾ ਮਾਹੀ
ਹੋਰੀ ਪਿੰਡੀ ਮੋਰ ਬੋਲਦੇ, ਹੋਰੀ ਪਿੰਡੀ ਮੋਰ ਬੋਲਦੇ, ਤੋਤੜੀ ਬੋਲਣ ਕਾਂ ਵੇ ਕੀ ਕਾਲ ਪੈ ਗਿਆ, ਵੇ ਕੀ ਕਾਲ ਪੈ ਗਿਆ, ਵੇ ਕੀ ਕਾਲ।
ਲਓ ਜੀ, ਹੁਣ ਸ਼ੁਰੂ ਹੋਣ ਲੱਗੀ ਆ ਮੈਨੂੰ ਲੱਗਦਾ ਮਹਿੰਦੀ ਦੀ ਰਸਮ, ਹਨਾ। ਮਹਿੰਦੀ ਲਾਉਂਦੇ ਹੁੰਦੇ ਨਾਲ ਦੁੱਧ ਪਿਆਉਂਦੇ ਹੁੰਦੇ ਆ ਪੰਜ ਜਾਣਿਆਂ ਨੂੰ। ਹਾਂ, ਅਤੇ ਇਹ ਸੀ ਆਪਣਾ ਪੁਰਾਣਾ ਘਰ, ਦੇਖੋ ਤੁਸੀਂ ਉੱਨੀ ਸੌ ਅਠਾਨਵੇਂ ਵੇਲੇ ਦਾ ਮਗਰ ਘਰ ਸੀ ਆਪਣਾ ਪੁਰਾਣਾ। ਭੈਣੇ ਦੀ ਲੱਗੀ ਆ ਡੋਲੀ ਤੁਰਨ। ਆਹ ਟਾਈਮ ਦੇਖ ਕੇ ਨਾ, ਆਹ ਸੀਨ ਦੇਖ ਕੇ ਸੱਚੀ ਮਨ ਮੇਰਾ ਵੀ ਭਰਿਆ ਆ। ਵੱਡਾ ਵੀਰਾ ਇਕਬਾਲ ਵੀਰਾ ਇਹ ਸਾਡੇ ਵਿੱਚ ਹੁਣ ਨਹੀਂ ਰਿਹਾ। ਲੈ ਸਾਰਾ ਘਰ ਮੈਂ ਅੱਜ ਦੇਖਿਆ, ਐਂ ਹੁੰਦਾ ਸੀ, ਦੇਖ ਲਓ ਹੈਂ।
ਵੇਖ ਵੇਖ ਰੋਵੀਂ।
ਆਹ ਸਮਾਂ ਇੱਕ ਮਾਂ ਲਈ, ਇੱਕ ਬਾਪ ਲਈ ਸਭ ਤੋਂ ਔਖਾ ਸਮਾਂ ਹੁੰਦਾ, ਜਦੋਂ ਉਹ ਆਪਣੇ ਦਿਲ ਦੇ ਟੁਕੜੇ ਦੀ, ਜਿਗਰ ਦੇ ਟੁਕੜੇ ਦੀ ਡੋਲੀ ਤੋਰਦਾ ਨਾ, ਘਰੋਂ ਬੇ ਵਿਦਾ ਕਰਦਾ। ਦੇਖੋ ਬਾਪੂ ਦੀਆਂ ਅੱਖਾਂ 'ਚ ਵੀ ਪਾਣੀ ਭਰਿਆ ਪੂਰਾ। ਪਰ ਬਾਪੂ ਸਾਡਾ, ਇੱਕ ਗੱਲ ਕਹਾਂ ਤੁਹਾਨੂੰ, ਬਾਪੂ ਸਾਡਾ ਕਦੇ ਡੋਲਿਆ ਨਹੀਂ। ਸਮਾਂ ਬਹੁਤ ਮਾੜਾ ਆਇਆ, ਮਾੜਾ ਚੰਗਾ ਸਮਾਂ ਚਲੋ ਜ਼ਿੰਦਗੀ 'ਚ ਆਉਂਦਾ ਹੀ ਰਹਿੰਦਾ, ਪਰ ਬਾਪੂ ਸਾਡਾ ਕਦੇ ਡੋਲਿਆ ਨਹੀਂ।
ਮੇਰੇ ਗੁੱਡੀਆਂ ਪਟੋਲੇ।
ਚਲੋ ਜੀ, ਤੁਰ ਗਈ ਡੋਲੀ ਭੈਣੇ ਦੀ। ਅੱਜ ਪਹਿਲੇ ਦਿਨ ਦੇਖ ਲਓ, ਮੈਂ ਦੇਖ ਰਿਹਾ ਉੱਨੀ ਸੌ ਅਠਾਨਵੇਂ ਅਤੇ ਦੋ ਹਜ਼ਾਰ ਚੌਵੀ ਚੱਲ ਪਿਆ ਅੱਜ। ਪਹਿਲੇ ਦਿਨ ਭੈਣੇ ਦੀ ਮੂਵੀ ਸਾਰੀ ਦੇਖੀ ਆ ਮੈਂ। ਲਓ ਜੀ, ਡੋਲੀ ਪਹੁੰਚ ਗਈ ਆ ਭੈਣੇ ਦੇ ਸਹੁਰੇ ਪਿੰਡ। ਨੀ ਮਾਏ ਇੱਕ ਘਰ ਤੇਰਾ ਜੋੜਿਆ ਅਤੇ ਇੱਕ ਜੋੜਨ ਚੱਲੀ ਨੀ।
ਕੋਈ ਨਾ ਕੋਈ ਨਾ, ਕੁਛ ਨਹੀਂ ਤਾਂ ਚੁੱਪ ਕਰੋ।
ਭਾਬੀ ਮਾੜਾ ਜਿਹਾ ਉੱਚਾ ਕਰ ਲਿਆ ਕਰ, ਭੋਰਾ ਕਰ।
ਇੱਕ ਹੋਰ ਲਿਆ ਸੱਤਵਾਂ ਚਾਰ ਪੀਲਾ ਹੁਣ ਪੀਲਾ ਹੁਣ
ਚਰਨੇ ਹਟਾ ਦੇ।
ਬਿਮਾਰ ਉਹ ਕੌਡੀਆਂ ਕਰੀ ਜਾਂਦੀ ਆ ਭਲਾ ਦੀ ਵਿੱਚ ਬਿਮਾਰ ਹੋ ਗਈ।
ਚਰਨੇ।
ਸਾਈਡ ਤੋਂ ਗਈ। ਦਿਓ ਕਰੋ ਕਰਾਂ।
ਬਸ ਹੋਰ ਤਾਂ ਨਹੀਂ ਕਿਸੇ ਨੇ ਪਾਣੀ ਪਿਆ ਦੇ। ਹਾਂ ਠੀਕ ਆ। ਤੇ ਬਾਨ ਕਢਾ ਲਓ, ਬਾਈ ਨੂੰ ਲਿਆਓ।
ਸ਼ਰਨ ਦੇ ਚਲੋ ਜੀ ਫੜੋ।
ਰਹਿਣ ਦੋ, ਕੋਈ ਨਹੀਂ ਕੋਈ ਨਹੀਂ।
ਭਾਈ ਹੁਣ ਤਾਂ ਚਲੋ ਇਹ ਵੀ ਸ਼ਗਨ ਵਿਹਾਰ ਦੇਖਿਆ, ਚਾਹ ਕੋਲੇ ਕੌਣ ਆ ਤੁਹਾਡਾ?